ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਅਸੀਂ ਛੇ ਬਟਾ ਦਸ ਭਾਗ ਸ਼ੁਰੂ ਕੀਤਾ ਹੋਇਆ ਸੀ ਬੇਟਾ। ਇੱਕੀ ਤੋਂ ਲੈ ਕੇ ਚੌਵੀ ਤੱਕ ਇਸੇ ਤਰ੍ਹਾਂ ਦੇ ਕੁਐਸਚਨ ਆ ਜਿਹੜੇ ਤੁਹਾਨੂੰ ਪੱਕੇ ਪੇਪਰ ਦੇ ਵਿੱਚ ਆਣਗੇ। ਆਪਾਂ ਪੰਜਾਹ ਸਵਾਲ ਕਰ ਚੁੱਕੇ ਹਾਂ ਬੇਟਾ ਇਹਦੇ, ਤੇ ਇਕਵੰਜਾ ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਟੈਸਟ ਨੰਬਰ ਇੱਕ ਸੌ ਚੌਂਤੀ, ਸਵਾਲ ਇਕਵੰਜਾ, ਧਿਆਨ ਨਾਲ ਦੇਖੋ ਬੇਟਾ। ਤਾਂ ਬੇਟਾ ਆ ਆਕ੍ਰਿਤੀ ਜਿਹੜੀ ਹੈਗੀ ਆ, ਗਣਿਤਕ ਗਣਿਤਕ ਆਕ੍ਰਿਤੀਆਂ ਹੈਗੀਆਂ, ਵਰਗ, ਚੱਕਰ, ਟਰਾਇੰਗਲ, ਠੀਕ ਆ। ਉਹਦੇ ਵਿੱਚੋਂ ਕੋਈ ਪੀਸ ਕੱਟ ਕੇ ਜਿਹੜਾ ਰੱਖਿਆ ਹੁੰਦਾ ਤਾਂ ਉਹ ਅਸੀਂ ਦੱਸਣਾ ਹੁੰਦਾ ਵੀ ਕਿਹੜਾ ਪੀਸ ਇੱਥੇ ਫਿਕਸ ਹੋਊਗਾ ਤੇ ਇਹ ਗਣਿਤਕ ਆਕ੍ਰਿਤੀ ਪੂਰੀ ਕਰ ਦਊਗਾ। ਹੁਣ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਇਸ ਆਕ੍ਰਿਤੀ ਨੂੰ ਆਬਜ਼ਰਵ ਕਰਦੇ ਹਾਂ ਤਾਂ ਆਪਾਂ ਦੇਖਾਂਗੇ ਬੇਟਾ ਕਿਹੜੀ ਆਕ੍ਰਿਤੀ ਹੈ ਜਿਹੜੀ ਇੱਥੋਂ ਚੱਕ ਕੇ ਇਹਦੇ ਵਿੱਚ ਲਾਈਏ ਤਾਂ ਇਹਨੂੰ ਪੂਰਾ ਪੂਰਾ ਫਿਕਸ ਕਰ ਲਵੇ। ਤਾਂ ਜਦੋਂ ਬੇਟਾ ਆ ਇੱਥੇ ਟਰਾਇੰਗਲ ਬਣਦੀ ਪਈ ਹੈ, ਹਨਾ, ਉਦੋਂ ਬਾਅਦ ਦੋ ਗੁਲਾਈਆਂ ਹੈਗੀਆਂ ਆ, ਤਾਂ ਇੱਥੇ ਤਾਂ ਬੇਟਾ ਆ ਜਿਹੜੀ ਆ ਨੌਬ ਬਣਦੀ ਨਹੀਂ ਪਈ, ਇਹ ਨਹੀਂ ਹੋ ਸਕਦੀ, ਇੱਥੇ ਬਾਹਰ ਨੂੰ ਆ ਜਦੋਂ ਕਿ ਅੰਦਰ ਨੂੰ ਚਾਹੀਦਾ, ਆ ਵੀ ਨਹੀਂ ਬਣਦਾ ਪਿਆ। ਸਿਰਫ ਆਹੀ ਆਕ੍ਰਿਤੀ ਜਦੋਂ ਅਸੀਂ ਧਿਆਨ ਨਾਲ ਆਬਜ਼ਰਵ ਕਰਦੇ ਹਾਂ ਤਾਂ ਆ ਇੱਕ ਨੌਬ, ਆ ਨੌਬ ਦੇ ਵਿੱਚ ਨੌਬ ਫਿਕਸ ਹੋ ਜੂਗੀ, ਆ ਦੋ ਗੁਲਾਈਆਂ ਹੈਗੀਆਂ ਉੱਪਰ। ਜਦੋਂ ਆਹ ਆਕ੍ਰਿਤੀ ਨੂੰ ਚੱਕ ਕੇ ਇੱਥੇ ਰੱਖਾਂਗੇ ਤਾਂ ਇਹ ਵਰਗ ਨੂੰ ਪੂਰਾ ਕਰ ਦਊਗੀ। ਇਸ ਕਰਕੇ ਬੇਟਾ ਡੀ ਵਨ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਵੰਜਾ। ਸਵਾਲ ਨੰਬਰ ਬਵੰਜਾ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਇਹ ਵੀ ਬੇਟਾ ਇਸੇ ਤਰ੍ਹਾਂ ਹੀ ਹੈਗਾ। ਇੱਥੋਂ ਦੇਖੋ ਕਿਹੜਾ ਪੀਸ ਆ ਜਿਹੜਾ ਉਹ ਕੱਟ ਕੇ ਅਸੀਂ ਲਾਈਏ, ਆ ਚੱਕ ਕੇ ਇੱਥੇ ਲਾਈਏ ਵੀ ਇਹਨੂੰ ਪੂਰਾ ਪੂਰਾ ਕਵਰ ਕਰ ਲਵੇ, ਠੀਕ ਹੈ। ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਬੇਟਾ ਆਹ ਆਕ੍ਰਿਤੀ ਤਾਂ ਬਣਦੀ ਨਹੀਂ, ਕਿਉਂਕਿ ਇਹ ਬਾਹਰ ਨੂੰ ਉਭਾਰ ਵੀ ਹੈਗਾ, ਆਹ ਵੀ ਨਹੀਂ ਬਣਦੀ ਪਈ, ਆਹ ਵੀ ਨਹੀਂ ਬਣਦੀ ਪਈ, ਠੀਕ ਹੈ। ਤਾਂ ਕੇਵਲ ਅਤੇ ਕੇਵਲ ਆਹ ਆਕ੍ਰਿਤੀ ਬਣਦੀ ਹੈ। ਇਹਨੂੰ ਜਦੋਂ ਚੱਕ ਕੇ ਇੱਥੇ ਰੱਖਾਂਗੇ ਤਾਂ ਇਹ ਇਹਦੇ ਵਿੱਚ ਪੂਰੀ ਪੂਰੀ ਫਿਕਸ ਹੋ ਜਾਊਗੀ। ਤਾਂ ਇਸ ਕਰਕੇ ਬੇਟਾ ਏ ਵਨ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਰਵੰਜਾ। ਸਵਾਲ ਨੰਬਰ ਤਰਵੰਜਾ ਦੇ ਵਿੱਚ ਧਿਆਨ ਨਾਲ ਦੇਖੋ ਬੇਟਾ। ਤਾਂ ਬੇਟਾ ਆ ਵੀ ਦੇਖੋ ਇੱਥੇ ਕਿਹੜੀ ਆਕ੍ਰਿਤੀ ਹੈ ਜਿਹੜੀ ਫਿਕਸ ਕਰਾਂਗੇ ਅਸੀਂ ਤਾਂ ਜੋ ਇਹ ਆਕ੍ਰਿਤੀ ਪੂਰੀ ਤਰ੍ਹਾਂ ਨਾਲ ਵਰਗਾਕਾਰ ਦੇ ਵਿੱਚ, ਵਰਗ ਜਾਂ ਆਇਤ ਦੇ ਵਿੱਚ ਫਿਕਸ ਹੋ ਜਾਵੇ। ਜੇ ਬੇਟਾ ਭੁਲੇਖਾ ਲੱਗਦਾ ਹੋਵੇ ਤਾਂ ਤੁਸੀਂ ਪੈਨਸਲ ਨਾਲ ਆਪ ਲਾਈਨ ਡਰਾ ਕਰਕੇ ਦੇਖ ਲਿਓ, ਉਹ ਆਕ੍ਰਿਤੀ ਤੁਹਾਡੇ ਸਾਹਮਣੇ ਆ ਜਾਊਗੀ। ਤਾਂ ਬੇਟਾ ਜਦੋਂ ਅਸੀਂ ਸੀ ਵਨ ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ ਤਾਂ ਇਹਨੂੰ ਬੇਟਾ ਜਦੋਂ ਪਲਟ ਕੇ ਆਪਾਂ ਇਸ ਪਾਸੇ ਫਿਕਸ ਕਰਾਂਗੇ ਤਾਂ ਇਹਨੂੰ ਪੂਰੀ ਵਰਗਾਕਾਰ ਸ਼ੇਪ ਦੇ ਦੂਗੀ ਸੀ ਆਕ੍ਰਿਤੀ ਹੈ ਜਿਹੜੀ, ਠੀਕ ਹੈ ਬੇਟਾ। ਸਿਰਫ ਇਹ ਆਬਜ਼ਰਵੇਸ਼ਨ ਦਾ ਵਿਸ਼ਾ ਹੈਗਾ, ਧਿਆਨ ਨਾਲ ਥੋੜ੍ਹੀ ਜਿਹੀ ਪ੍ਰੈਕਟਿਸ ਕਰੋਗੇ ਤੁਹਾਨੂੰ ਪਤਾ ਲੱਗ ਜਾਊਗਾ। ਤਾਂ ਦੋ ਹਜ਼ਾਰ ਪੰਜ 'ਚ ਇਹ ਸਵਾਲ ਆਇਆ ਹੋਇਆ, ਸੀ ਵਨ ਆਕ੍ਰਿਤੀ ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੁਰੰਜਾ। ਸਵਾਲ ਨੰਬਰ ਚੁਰੰਜਾ ਦੇ ਵਿੱਚ ਬੇਟਾ ਆਹ ਆਕ੍ਰਿਤੀ ਬਣੀ ਹੋਈ ਹੈ, ਤਾਂ ਇਹਦੇ ਵਿੱਚ ਬੇਟਾ ਦੱਸਣਾ ਸੀ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਫਿਕਸ ਹੋਊਗੀ। ਇਹ ਵੀ ਬੇਟਾ ਜਦੋਂ ਅਸੀਂ ਦਿਮਾਗ ਲਾਉਂਦੇ ਹਾਂ ਤਾਂ ਆਹ ਇੱਕ ਟੇਢ ਬਣਦੀ ਵੀ ਇਹਨੂੰ ਜਦੋਂ ਇਸ ਤਰ੍ਹਾਂ ਘੁਮਾ ਕੇ ਇੱਥੇ ਫਿਕਸ ਕਰਾਂਗੇ ਤਾਂ ਪੂਰੀ ਤਰ੍ਹਾਂ ਦੇ ਨਾਲ ਫਿਕਸ ਹੋ ਜਾਊਗੀ, ਠੀਕ ਹੈ ਬੇਟਾ। ਇਹ ਜਿਵੇਂ ਜਿਵੇਂ ਤੁਸੀਂ ਅਭਿਆਸ ਕਰੋਗੇ ਤੁਸੀਂ ਪੱਕੇ ਹੁੰਦੇ ਜਾਓਗੇ। ਤਾਂ ਇਹਦਾ ਬੇਟਾ ਬੀ ਵਨ ਹੈ ਜਿਹੜਾ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪਚਵੰਜਾ।
ਆ ਵੀ ਬੇਟਾ ਇਹ ਆਪਣੇ ਆਪ ਦੇ ਵਿੱਚ ਹੀ ਸਿੱਧੀ ਦਿਖੀ ਜਾਂਦੀ ਪਈ ਆ। ਇੱਥੇ ਆਪਾਂ ਪੈਨਸਲ ਨਾਲ ਜਦੋਂ ਲਾ ਦਾਂਗੇ ਲਾਈਨ ਤੇ ਬੇਟਾ ਆਹ ਡੀ ਆਕ੍ਰਿਤੀ ਦੇ ਨਾਲ ਦੀ ਆਕ੍ਰਿਤੀ ਹੈ ਜਿਹੜੀ ਬਣਦੀ ਪਈ ਹੈ। ਠੀਕ ਹੈ ਬੇਟਾ, ਤਾਂ ਆਹ ਆਕ੍ਰਿਤੀ ਹੈ ਜਿਹੜੀ ਇੱਥੇ ਜਦੋਂ ਲਾਵਾਂਗੇ ਤਾਂ ਇਹ ਵਰਗ ਨੂੰ ਪੂਰਾ ਕਰ ਦੂਗੀ, ਇਸ ਕਰਕੇ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛਪੰਜਾ। ਸਵਾਲ ਨੰਬਰ ਛਪੰਜਾ ਦੇ ਵਿੱਚ ਬੇਟਾ ਧਿਆਨ ਦੇ ਨਾਲ ਦੇਖਣਾ ਅਸੀਂ ਵੀ ਕਿਹੜੀ ਆਕ੍ਰਿਤੀ ਬੇਟਾ ਇੱਥੇ ਲਾਵਾਂਗੇ ਅਸੀਂ ਵੀ ਜਿਹੜਾ ਇਹ ਪੂਰੀ ਪੂਰੀ ਫਿੱਟ ਹੋ ਜਾਵੇ। ਇੱਥੋਂ ਬੇਟਾ ਇੰਜ ਲਾਈਨ ਲਾ ਕੇ ਅਸੀਂ ਅੰਦਾਜ਼ਾ ਲਾ ਕੇ ਦੇਖ ਲਵਾਂਗੇ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਇੱਥੇ ਫਿੱਟ ਹੁੰਦੀ ਪਈ ਹੈ। ਠੀਕ ਹੈ ਬੇਟਾ, ਤਾਂ ਜਦੋਂ ਬੇਟਾ ਅਸੀਂ ਆ ਏ ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ ਤਾਂ ਆਹ ਏ ਆਕ੍ਰਿਤੀ ਹੀ ਇੱਥੇ ਪੂਰੀ ਪੂਰੀ ਫਿਕਸ ਹੁੰਦੀ ਪਈ ਹੈ। ਠੀਕ ਆ, ਉਸੇ ਹਿਸਾਬ ਦੇ ਨਾਲ ਗੁਲਾਈਆਂ ਜਿਹੜੀਆਂ ਏ ਦੇ ਵਿੱਚ ਕੱਟ ਦਿੱਤੇ ਹੋਏ ਹੈਗੇ ਆ, ਤਾਂ ਇਹ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਵੰਜਾ। ਸਵਾਲ ਨੰਬਰ ਸਤਵੰਜਾ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਬੇਟਾ, ਤਾਂ ਆ ਅਸੀਂ ਦੇਖਾਂਗੇ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਇੱਥੇ ਆ ਕੇ ਇਹਨੂੰ ਪੂਰਾ ਪੂਰਾ ਫਿੱਟ ਹੋਊਗੀ। ਠੀਕ ਹੈ ਬੇਟਾ, ਤਾਂ ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਇਹਨੂੰ, ਤਾਂ ਆਹ ਬੇਟਾ ਸੀ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ, ਜਿਹੜਾ ਇਹ ਜਦੋਂ ਬੇਟਾ ਇੱਥੇ ਆ ਕੇ ਆਪਾਂ ਫਿੱਟ ਕਰ ਦਵਾਂਗੇ ਇਹਦੇ ਉੱਤੇ, ਤਾਂ ਇਹਨੂੰ ਇੱਕ ਵਰਗਾਕਾਰ ਸ਼ੇਪ ਦੇ ਵਿੱਚ ਕਨਵਰਟ ਕਰ ਦਊਗੀ। ਠੀਕ ਹੈ ਬੇਟਾ, ਤਾਂ ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਬਿਲਕੁਲ ਬੇਟਾ ਆਹ ਪੁਆਇੰਟ ਇਹਦੇ ਉੱਤੇ ਆ ਜਾਊਗਾ। ਠੀਕ ਹੈ, ਤਾਂ ਸੀ ਵਨ ਆਕ੍ਰਿਤੀ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਵੰਜਾ। ਸਵਾਲ ਨੰਬਰ ਅਠਵੰਜਾ ਦੇ ਵਿੱਚ ਵੀ ਬੇਟਾ ਆ ਅਸੀਂ ਦੇਖਣਾ ਆ ਬੇਟਾ ਕੱਟ ਟਾਈਪ ਲੱਗੇ ਹੋਏ ਹੈਗੇ ਆ, ਇੱਥੇ ਕਿਹੜੀ ਚੀਜ਼ ਹੈ ਜਿਹੜੀ ਜੋੜੀਏ ਤਾਂ ਜੋ ਇਹ ਆਕ੍ਰਿਤੀ ਟ੍ਰਾਇੰਗਲਾਕਾਰ ਹੋ ਜਾਵੇ, ਵਰਗ ਬਣ ਜਾਵੇ। ਤਾਂ ਬੇਟਾ ਆ ਜਿਹੜਾ ਹੈਗਾ ਆਹ ਪੁਆਇੰਟ ਵੀ ਬਣਦੇ, ਪਰ ਇੱਥੇ ਆਹ ਨੋਬ ਨਹੀਂ ਬਣਦੀ ਪਈ, ਜਦੋਂ ਕਿ ਇੱਥੇ ਪ੍ਰੋਪਰ ਨੋਬ ਹੈਗੀ ਆ। ਠੀਕ ਹੈ, ਆ ਬੇਟਾ ਆਹ ਧਿਆਨ ਦਿਓ, ਆਹ ਪੁਆਇੰਟ ਇੱਥੇ ਨੋਬਾਂ ਹੈਗੀਆਂ, ਆ ਵੀ ਰਲਦੇ ਆ, ਪਰ ਇਹ ਆਹ ਨੋਬਾਂ ਇੱਥੇ ਆਉਣੀਆਂ ਚਾਹੀਦੀਆਂ ਕਿਉਂਕਿ ਸਿੱਧਾ ਆ। ਇਸ ਕਰਕੇ ਬੇਟਾ ਅਠਵੰਜਾ ਨੰਬਰ ਦਾ ਸੀ ਵਨ ਆਨਸਰ ਹੈ ਜਿਹੜਾ ਉਹ ਰਾਈਟ ਆਨਸਰ ਬਣਦਾ ਪਿਆ। ਇਹਨੂੰ ਇੱਥੇ ਫਿਕਸ ਕਰਾਂਗੇ ਤਾਂ ਪੂਰੀ ਵਰਗਾਕਾਰ ਆਕ੍ਰਿਤੀ ਬਣ ਜਾਊਗੀ, ਤਾਂ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨਾਹਠ। ਤਾਂ ਬੇਟਾ ਇਹ ਵੀ ਧਿਆਨ ਦੇ ਨਾਲ ਅਸੀਂ ਦੇਖਣਾ ਵੀ ਇਹਦੇ ਵਿੱਚ ਕਿਹੜੀ ਆਕ੍ਰਿਤੀ ਹੈ ਜਿਹੜੀ ਫਿਕਸ ਹੋਊਗੀ। ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਵਾਚ ਕਰਦੇ ਹਾਂ ਤਾਂ ਆਹ ਬੇਟਾ ਆਹ ਸਾਰੀ ਗੁਲਾਈ ਤੇ ਆਹ ਪ੍ਰੋਪਰ ਕੱਟ ਆ ਜਿਹੜੇ, ਆਹ ਕੱਟ ਆ ਜਿਹੜਾ ਸੀ ਆਕ੍ਰਿਤੀ ਦੇ ਵਿੱਚ ਬਣਦਾ ਪਿਆ ਬਿਲਕੁਲ ਇਹਦੇ ਨਾਲ ਦਾ। ਜਦੋਂ ਸੀ ਆਕ੍ਰਿਤੀ ਨੂੰ ਚੱਕ ਕੇ ਇਹਦੇ ਉੱਤੇ ਰੱਖਾਂਗੇ ਤਾਂ ਇਹਨੂੰ ਪੂਰਾ ਪੂਰਾ ਕਵਰ ਕਰ ਲਊਗੀ। ਤੁਸੀਂ ਬੇਟਾ ਇਹਨੂੰ ਘੋਖ ਲੈਣਾ ਹੈ, ਠੀਕ ਹੈ, ਇੱਕ ਸਕਿੰਟ 'ਚ ਉੱਤਰ ਨਹੀਂ ਦੇਣਾ, ਘੋਖਣਾ, ਦੇਖਣਾ ਵੀ ਵਾਕਿਆ ਹੀ ਠੀਕ ਹੈ। ਤੁਸੀਂ ਇਹਨੂੰ ਐਨਲਾਰਜ ਕਰਕੇ ਦੇਖ ਲੈਣਾ ਵੀ ਵਾਕਿਆ ਉਹ ਨੋਬਾਂ ਠੀਕ ਹੈਗੀਆਂ। ਤੁਹਾਡੇ ਕੋਲੇ ਮੋਬਾਈਲ ਹੈਗਾ, ਠੀਕ ਹੈ। ਉੱਥੇ ਪੇਪਰ ਦੇ ਵਿੱਚ ਤਾਂ ਤੁਹਾਡੇ ਕੋਲੇ ਫੈਸਿਲਿਟੀ ਨਹੀਂ ਹੋਊਗੀ ਐਨਲਾਰਜ ਕਰਨ ਦੀ, ਪਰ ਹੁਣ ਤੁਹਾਡੇ ਕੋਲੇ ਹੈਗੀ ਆ, ਇਹਨੂੰ ਐਨਲਾਰਜ ਕਰ ਕਰਕੇ ਅਭਿਆਸ ਕਰ ਲੈਣਾ ਆ, ਠੀਕ ਹੈ ਬੇਟਾ। ਤਾਂ ਇਸ ਕਰਕੇ ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਇਹਦਾ ਸਵਾਲ ਨੰਬਰ ਸੱਠ। ਸਵਾਲ ਨੰਬਰ ਸੱਠ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਬੇਟਾ ਆ ਇੱਧਰਲੇ ਪਾਸੇ ਦੇਖੋ, ਕਿਹੜੀ ਚੀਜ਼ ਹੈ ਜਿਹੜੀ ਅਸੀਂ ਜਦੋਂ ਫਿੱਟ ਕਰਾਂਗੇ ਤਾਂ ਇਹਨੂੰ ਵਰਗਾਕਾਰ ਕਰ ਦਊਗੀ? ਬੇਟਾ, ਇਹਦੇ ਵਿੱਚ ਤਾਂ ਸਪਸ਼ਟ ਹੀ ਸਾਨੂੰ ਕਲੀਅਰ ਹੁੰਦਾ ਪਿਆ ਵੀ ਆਹ ਏ ਆਕ੍ਰਿਤੀ ਹੈ। ਜੇਕਰ ਇੱਥੇ ਲਾਵਾਂਗੇ, ਇਹਦੇ ਵਿੱਚ ਉਹੀ ਕੱਟ ਵਗੈਰਾ ਬਣਦੇ, ਹੋਰ ਕਿਸੇ 'ਚ ਤਾਂ ਬਣਦੀ ਨਹੀਂ ਪਈ ਗੱਲ, ਠੀਕ ਹੈ। ਤਾਂ ਏ ਵਨ ਆਕ੍ਰਿਤੀ ਇੱਥੇ ਫਿਕਸ ਹੁੰਦੀ ਪਈ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਸੱਠ ਐਸ ਟੈਸਟ ਦਾ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।